ਸਭ ਤੋਂ ਪਹਿਲਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਮਰੜ ਖੁਰਦ ਤੇ ਮਰੜ ਕਲਾਂ ਦੀ ਸੰਗਤ ਦਾ, ਸਰਪੰਚ ਸਾਹਿਬ, ਪੂਰੀ ਪੰਚਾਇਤ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ। ਪਿੰਡ ਮਰੜ ਦੀ ਫਿਰਨੀ ਦੀ ਬਹੁਤ ਬੁਰੀ ਹਾਲਤ ਸੀ ਕਾਫੀ ਸਾਲਾਂ ਤੋਂ। ਮਰੜ ਦੀ ਫਿਰਨੀ ਦੇ ਵਿੱਚੋਂ ਦੀ ਕਾਫੀ ਪਿੰਡਾਂ ਦੀ ਸੰਗਤ ਵੀ ਲੰਘਦੀ ਸੀ। ਇਲਾਕੇ ਦਾ ਇੱਕ ਮੇਨ ਰੋਡ ਸੀ, ਸਾਡੇ ਇਲਾਕੇ ਦੀ ਇੱਕ ਹੱਬ ਸੀ ਤੇ ਆਉਣ ਜਾਣ ਵਾਲੇ ਸਾਡੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬੜੀ ਮੁਸ਼ਕਲ ਹੁੰਦੀ ਸੀ। ਪੀ ਡਬਲਯੂ ਡੀ ਮਹਿਕਮੇ ਤੋਂ ਸਾਡੇ ਐਸ ਡੀ ਓ ਸਾਹਿਬ, ਐਕਸੀਅਨ ਸਾਹਿਬ, ਸਾਡੇ ਮੰਤਰੀ ਸਾਹਿਬ, ਸੀ ਐਮ ਸਾਹਿਬ, ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਸਾਡੇ ਪਿੰਡ ਮਰੜ ਦੀ ਡਿਮਾਂਡ ਨੂੰ ਸਮਝਦਿਆਂ ਹੋਇਆਂ ਤਕਰੀਬਨ ਇੱਕ ਪੁਆਇੰਟ ਤਿੰਨ ਕਿਲੋਮੀਟਰ ਜਿਹੜੀ ਚੌੜਾਈ ਤਕਰੀਬਨ ਅਠਾਰਾਂ ਫੁੱਟ, ਗਿਆਰਾਂ ਫੁੱਟ ਤੋਂ ਦਸ ਫੁੱਟ ਤੋਂ ਵਧਾ ਕੇ ਜਿਹੜੀ ਅਠਾਰਾਂ ਫੁੱਟ ਕਰ ਦਿੱਤੀ ਗਈ ਹੈ, ਕਿਉਂਕਿ ਆਉਣ ਜਾਣ ਵਾਲੀ ਸੰਗਤ ਨੂੰ, ਆਉਣ ਜਾਣ ਵਾਲੇ ਸਾਡੇ ਭੈਣ ਭਰਾਵਾਂ ਨੂੰ, ਕਿਉਂਕਿ ਗੱਡੀ ਦੇ ਲਾਗੋਂ ਦੀ ਗੱਡੀ ਲੰਘਣੀ ਬੜੀ ਮੁਸ਼ਕਲ ਸੀ, ਬੜੇ ਐਕਸੀਡੈਂਟ ਹੋਣ ਦਾ ਬੜਾ ਵੱਡੇ, ਕਿਉਂਕਿ ਮੋੜ ਸੀ, ਪਤਾ ਨਹੀਂ ਸੀ ਚੱਲਦਾ। ਅਠਾਰਾਂ ਫੁੱਟ ਚੌੜਾਈ ਕਰ ਦਿੱਤੀ ਗਈ ਹੈ ਤਕਰੀਬਨ ਅੱਸੀ ਲੱਖ ਦੀ ਲਾਗਤ ਦੇ ਨਾਲ, ਜੋ ਅੱਜ ਅਸੀਂ ਇਸ ਫਿਰਨੀ ਦੇ ਰੋਡ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ ਪਰਮਾਤਮਾ ਦਾ ਉਹ ਆਸਰਾ ਲੈ ਕੇ ਸ਼ੁਰੂਆਤ ਕਰ ਰਹੇ ਹਾਂ ਕਿ ਵਧੀਆ ਤਰੀਕੇ ਦੇ ਨਾਲ ਰੋਡ ਬਣੇ ਔਰ ਜਿਹੜੇ ਵੀ ਸਾਡੇ ਭਰਾ ਇਸ ਰੋਡ ਬਣਾਉਣ ਦੇ ਵਿੱਚ, ਸਾਡੇ ਲੇਬਰ ਵਾਲੇ ਭਰਾ, ਸਾਡੇ ਇੰਜੀਨੀਅਰ ਭਰਾ, ਸਾਡੇ ਜਿੰਨੇ ਵੀ ਭਰਾ ਇਹ 'ਚ ਯੋਗਦਾਨ ਪਾਉਣਗੇ, ਅਸੀਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਵੀ ਵਧੀਆ ਤਰੀਕੇ ਦੇ ਨਾਲ ਸਹੀ ਸਹੀ ਕੋਈ ਵੀ ਇੱਦਾਂ ਦਾ ਕੋਈ ਹਾਦਸਾ ਨਾ ਹੋਵੇ। ਪਰਮਾਤਮਾ ਉਹਨਾਂ ਦੇ ਸਿਰ 'ਤੇ ਵੀ ਮਿਹਰ ਭਰਿਆ ਹੱਥ ਰੱਖਣ। ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਜਿਹੜਾ ਸਾਡੇ ਆਉਣ ਜਾਣ ਵਾਲੇ ਸਾਡੇ ਕੰਡਿਆਂ ਨੂੰ ਸਾਫ਼ ਕਰਦੇ ਨੇ, ਰੋਡਾਂ ਨੂੰ ਬਣਾਉਂਦੇ ਨੇ। ਮੈਂ ਪਿੰਡ ਮਰੜ ਦੀ ਮਰੜ ਦੀ ਪੰਚਾਇਤ ਨੂੰ, ਮਰੜ ਖੁਰਦ ਦੀ ਪੰਚਾਇਤ ਨੂੰ, ਮਰੜ ਕਲਾਂ ਦੀ ਪੰਚਾਇਤ ਨੂੰ ਔਰ ਇਲਾਕੇ ਦੀ ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ ਇਸ ਰੋਡ ਦੇ ਉੱਤੋਂ ਲੰਘਦੀ ਹੈ, ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਨਾਲ ਨਾਲ ਮੈਂ ਇਸ ਚੀਜ਼ ਦੀ ਗਰੰਟੀ ਵੀ ਦਿੰਦਾ ਕਿ ਜਿਹੜਾ ਰੋਡ ਆਮ ਆਦਮੀ ਪਾਰਟੀ ਦੇ ਹੁੰਦਿਆਂ ਬਣੇਗਾ, ਉਸ ਰੋਡ ਦੀ ਗਰੰਟੀ ਤਕਰੀਬਨ ਠੇਕੇਦਾਰ ਸਾਹਿਬ ਪੰਜ ਸਾਲ, ਉਸ ਰੋਡ ਦੀ ਪੰਜ ਸਾਲ ਸਾਹਿਬ ਆਪਾਂ ਠੇਕੇਦਾਰ ਸਾਹਿਬ ਕੋਲ ਗਰੰਟੀ ਲਵਾਂਗੇ। ਜੇ ਰੋਡ ਤੋਂ ਬੀਟਾ ਵੀ ਪੁੱਟਿਆ ਜਾਊ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਬਣਾਉਣੀ, ਕਿਉਂਕਿ ਸੰਗਤ ਦੇ ਲੋਕਾਂ ਦੇ ਟੈਕਸ ਦੇ ਦਿੱਤੇ ਤੋਂ ਪੈਸੇ ਤੋਂ ਪੈਸਾ ਇਹ ਲੋਕਾਂ ਦੇ ਜੋ ਹਲਕਾ ਵਾਸੀ ਆ, ਜੋ ਮਰੜ ਵਾਸੀ ਆ, ਤੁਹਾਡੇ ਇਹਨਾਂ ਦੇ ਦਿੱਤੇ ਟੈਕਸ ਦੇ ਪੈਸੇ ਤੋਂ ਅੱਜ ਰੋਡ ਬਣ ਰਿਹਾ। ਮਾਲਕ ਅਸਲੀ ਜੋ ਨੇ, ਅਸਲੀ ਮਾਲਕ ਇਸ ਰੋਡ ਦੇ ਅਸਲੀ ਮਾਲਕ ਸਾਡੇ ਲੋਕ ਨੇ, ਸਾਡੇ ਇੱਥੋਂ ਦੀ ਸੰਗਤ ਹੈ। ਇਸ ਕਰਕੇ ਮੈਂ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦਾ ਔਰ ਸਾਡੇ ਠੇਕੇਦਾਰ ਸਾਹਿਬ, ਸਾਡੇ ਪੀ ਡਬਲਯੂ ਡੀ ਦੇ ਅਧਿਕਾਰੀ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਨੇ।
ਜੋ ਵੀ ਰੋਡ ਦੇ ਉੱਤੇ ਕੋਈ ਵੀ ਨੋਰਮਲ ਜੇ ਪੀਟਾ ਵੀ ਨਿਕਲਦਾ ਤੇ ਅਸੀਂ ਇਹਦੇ ਜ਼ਿੰਮੇਵਾਰ ਆ। ਮੇਰੀ ਨਾਲ ਨਾਲ ਸੰਗਤ ਨੂੰ ਵੀ ਬੇਨਤੀ ਹੈ, ਕਿਉਂਕਿ ਆਲੇ ਦੁਆਲੇ ਕਾਫੀ ਪਿੰਡ ਦੇ ਆਲੇ ਦੁਆਲੇ ਵਸੋਂ ਹੈ, ਕਾਫੀ ਪਿੰਡ ਦੇ ਆਲੇ ਦੁਆਲੇ ਸੰਗਤ ਸਾਡੀ ਵਸਦੀ ਹੈ। ਪਾਣੀ ਤੋਂ ਘੱਟੋ ਘੱਟ ਇੰਨੀ ਕੁ ਇਹਨਾਂ ਦੀ ਜ਼ਿੰਮੇਵਾਰੀ, ਕਿਉਂਕਿ ਤੁਹਾਡੀ ਪ੍ਰਾਪਰਟੀ ਹੈ, ਤੁਹਾਡੇ ਪੈਸੇ ਦਾ ਰੋਡ ਬਣਨਾ, ਪਾਣੀ ਤੋਂ ਤੁਸੀਂ ਰੋਡ ਨੂੰ ਬਚਾ ਕੇ ਰੱਖਣਾ। ਦਿਨ ਰਾਤ ਜਿਹੜਾ ਪਾਣੀ ਚੱਲਦਾ ਰਹਿੰਦਾ, ਇਸ ਕਰਕੇ ਰੋਡ ਖਰਾਬ ਹੁੰਦੇ ਨੇ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਰੋਡ ਦੀ ਸਾਂਭ ਸੰਭਾਲ, ਜਿਹੜੀ ਵੀ ਪੰਚਾਇਤ ਦੀ, ਕੋਈ ਵੀ ਪਿੰਡ ਦੇ ਵਿੱਚ ਪੰਚਾਇਤ ਦੀ ਡਿਵੈਲਪਮੈਂਟ ਹੁੰਦੀ ਹੈ, ਤੁਹਾਡੇ ਪੈਸੇ ਤੋਂ ਆਉਣੀ ਹੈ, ਤੁਹਾਡੇ ਦਿੱਤੇ ਟੈਕਸ ਦੇ ਪੈਸੇ ਤੋਂ ਆਉਣੀ, ਇਸ ਕਰਕੇ ਸਾਂਭ ਸੰਭਾਲ ਕਰਨਾ ਵੀ ਤੁਹਾਡਾ ਫਰਜ਼ ਬਣਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੋਰ ਵੀ ਕਈ ਪ੍ਰੋਜੈਕਟ ਜਿਹੜੇ ਆ ਤਿਆਰ ਕੀਤੇ ਨੇ। ਥੋੜ੍ਹੇ ਸਮੇਂ ਤੱਕ ਪੰਚਾਇਤਾਂ ਹੁਣ ਬਣੀਆਂ ਨੇ, ਮੈਂ ਪਿੰਡਾਂ ਦੇ ਵਿੱਚ ਗਰਾਊਂਡਾਂ ਦਾ, ਪਿੰਡਾਂ ਦੇ ਵਿੱਚ ਜਿਹੜੀਆਂ ਹੋਰ ਵੀ ਸੁੱਖ ਸਹੂਲਤਾਂ ਸਾਡੇ ਯੂਥ ਨੂੰ ਸਾਡੇ ਯੂਥ ਨੂੰ ਕਿਉਂਕਿ ਪੰਜਾਬ ਬੜੇ ਵੱਡੇ ਨਸ਼ੇ ਦੇ ਕੋਹੜ ਦੇ ਵਿੱਚ ਗੂੰਜ ਰਿਹਾ, ਯੂਥ ਨੂੰ ਸਾਡੇ ਨੂੰ ਸਪੋਰਟਸ ਦੀਆਂ ਚੰਗੀਆਂ ਗਰਾਊਂਡਾਂ, ਸਪੋਰਟਸ ਦੇ ਚੰਗੇ, ਅਸੀਂ ਜੋ ਵੀ ਸਾਡੀ ਯੂਥ ਦੀ ਡਿਮਾਂਡ ਹੋਊਗੀ ਜਿਹੜੇ ਪਿੰਡ ਦੇ ਹਿਸਾਬ ਨਾਲ, ਤੁਹਾਡੇ ਪਿੰਡ ਦੇ ਵਿੱਚ ਹਾਕੀ ਦਾ ਗਰਾਊਂਡ ਬਣਿਆ, ਬੜਾ ਸੋਹਣਾ ਬਣਿਆ, ਤੁਹਾਡੇ ਪਿੰਡ ਨੂੰ ਚਾਅ ਵਾ ਇੱਕ ਤੁਹਾਡੇ ਪਿੰਡ ਦੇ ਲੋਕਾਂ ਨੂੰ, ਕਿਉਂਕਿ ਤੁਹਾਡੇ ਪਿੰਡ ਦੇ ਲੋਕ ਜੋ ਮੈਂ ਪਤਾ ਹੈ, ਮੈਂ ਸਮਝਦਾ ਸਾਡਾ ਭਰਾ ਇੱਕ ਵੱਡਾ ਕਰਨਲ ਹਰਚਰਨ ਸਿੰਘ, ਹੋਰ ਵੀ ਜਿਹੜੇ ਅਰਜਨ ਅਵਾਰਡ ਤੱਕ ਹੋਏ ਤੁਹਾਡੇ ਪਿੰਡ ਤੋਂ ਹਾਕੀ ਦੇ। ਮੈਂ ਹੋਰ ਵੀ ਚਾਹੁੰਦਾ ਵੀ ਪਿੰਡਾਂ ਦੇ ਵਿੱਚ ਅਸੀਂ ਸਪੋਰਟ ਦੇ ਖੇਤਰ ਨੂੰ ਅੱਪ ਲੈ ਕੇ ਜਾਈਏ। ਸਾਡੇ ਕੋਲ ਜਿੰਨੀ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਮਿਹਨਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ, ਪੀ ਡਬਲਯੂ ਡੀ ਮਹਿਕਮੇ ਵੱਲੋਂ, ਐਸ ਡੀ ਓ ਸਾਹਿਬ ਵੱਲੋਂ, ਐਕਸੀਅਨ ਸਾਹਿਬ ਵੱਲੋਂ, ਪੀ ਯੂ ਪੀ ਡਬਲਯੂ ਡੀ ਦੇ ਸਾਡੇ ਮਿਨਿਸਟਰ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸੌਰੀ ਮੰਡੀ ਬੋਰਡ, ਸੌਰੀ, ਮੇਰੀ ਇਹ ਚੀਜ਼ ਕੱਟ ਦਿਓ। ਮੈਂ ਆਪਣੇ ਵੱਲੋਂ, ਮੰਡੀ ਬੋਰਡ ਦੇ ਸਾਡੇ ਐਸ ਡੀ ਓ ਸਾਹਿਬ ਵੱਲੋਂ, ਮੰਡੀ ਬੋਰਡ ਦੇ ਐਕਸੀਅਨ ਸਾਹਿਬ ਵੱਲੋਂ ਔਰ ਸਾਡੇ ਮੰਤਰੀ ਸਾਹਿਬ ਵੱਲੋਂ, ਸੀ ਐਮ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।